ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਕਹਾਣੀ ਕਰਾਂਗੇ ਮੋਹ ਮਿੱਟੀ। ਮੋਹ ਮਿੱਟੀ ਕਹਾਣੀ ਹੈਗੀ ਸੁਖਵੰਤ ਕੌਰ ਦੀ। ਹਾਂਜੀ, ਇਸ ਦਾ ਆਪਾਂ ਵਿਸ਼ਾ ਵਸਤੂ ਤੇ ਇਸ ਦਾ ਜਿਹੜੇ ਕਿ ਸਾਹਿਤਿਕ ਪਰਖ ਤੇ ਇਸ ਦੇ ਜਿਹੜੇ ਕਿ ਕੁਐਸਚਨ ਆਨਸਰ ਕਰਾਂਗੇ। ਮੋਹ ਮਿੱਟੀ ਕਹਾਣੀ ਸੁਖਵੰਤ ਕੌਰ ਮਾਨ ਦੀ ਲਿਖੀ ਹੋਈ ਹੈ। ਇਸ ਦਾ ਵਿਸ਼ਾ ਹੈਗਾ ਪੰਜਾਬ ਦੀ ਮੱਧ ਵਰਗੀ ਕਿਸਾਨੀ ਦੇ ਜੀਵਨ ਦੀ ਤਰਾਸਦੀ ਨੂੰ ਪੇਸ਼ ਕਰਨਾ, ਵੀ ਮੱਧ ਵਰਗ ਹੈ ਜਿਹੜਾ ਉਹਦੀ ਕਿਸਾਨੀ ਦੇ ਜੀਵਨ ਨੂੰ ਪੇਸ਼ ਕਰਨਾ, ਜਿਸ ਦੇ ਵਿੱਚ ਇੱਕ ਕਿਸਾਨ ਸਖਤ ਮਿਹਨਤ ਕਰਨ ਦੇ ਬਾਵਜੂਦ ਵੀ ਤੰਗੀਆਂ ਅਤੇ ਪਰੇਸ਼ਾਨੀਆਂ ਨੂੰ ਹੰਢਾਉਂਦਾ ਅਤੇ ਨਾਲ ਹੀ ਘਰੇਲੂ ਰਿਸ਼ਤਿਆਂ ਦੇ ਤਣਾਅ ਵਿੱਚ ਵੀ ਰਹਿੰਦਾ। ਚਾਚਾ ਜੀ ਵਰਗੇ ਮੱਧ ਵਰਗੀ ਕਿਸਾਨ ਖੇਤੀ ਵਿੱਚ ਨਵੇਂ ਤੋਂ ਨਵੇਂ ਤਜਰਬੇ ਕਰਕੇ ਇੱਕ ਸਫਲ ਕਿਸਾਨ ਬਣਨਾ ਚਾਹੁੰਦੇ ਨੇ। ਉਹ ਹਰ ਸਾਲ ਬੀਜ ਲੁਧਿਆਣੇ ਦੀ ਖੇਤੀਬਾੜੀ ਯੂਨੀਵਰਸਿਟੀ ਤੋਂ ਲਿਆਉਂਦੇ ਨੇ ਅਤੇ ਫਸਲ ਦੀ ਗੋਡੀ, ਸਿੰਚਾਈ, ਪੈਸਟੀਸਾਈਡ, ਇਨਸੈਕਟੀ ਇਨਸੈਕਟੀਸਾਈਡ ਸੰਬੰਧੀ ਪੂਰੀਆਂ ਹਦਾਇਤਾਂ ਨੂੰ ਅਮਲ ਵਿੱਚ ਲਿਆ ਕੇ ਪੂਰੀ ਮਿਹਨਤ ਕਰਦੇ ਨੇ। ਫਲਸਰੂਪ ਕਦੇ ਤਾਂ ਇੱਕ ਅੱਧੀ ਮਿਰਚਾਂ ਵਰਗੀ ਫਸਲ ਚੰਗੀ ਹੋ ਜਾਂਦੀ ਆ, ਨਹੀਂ ਤਾਂ ਉਹ ਕਿਸੇ ਨਾ ਕਿਸੇ ਬਿਮਾਰੀ ਦਾ ਸ਼ਿਕਾਰ ਹੋ ਕੇ ਸਾਰੀ ਮਿਹਨਤ ਪਾਣੀ ਫੇਰ ਦਿੰਦੀਆਂ ਨੇ। ਉਹਨਾਂ ਦੀਆਂ ਫਸਲਾਂ ਤਾਂ ਚੰਗੀਆਂ ਹੁੰਦੀਆਂ ਨੇ, ਪਰੰਤੂ ਸਰਕਾਰੀ ਨੀਤੀਆਂ ਦੇ ਕਾਰਨ ਉਹਨਾਂ ਨੂੰ ਫਸਲ ਦਾ ਠੀਕ ਮੁੱਲ ਨਹੀਂ ਮਿਲਦਾ। ਸਰਕਾਰ ਡੀਜ਼ਲ ਦੇ ਮੁੱਲ ਜਦੋਂ ਦਿਲ ਕਰੇ ਵਧਾ ਦਿੰਦੀ ਹੈ ਅਤੇ ਬਿਜਲੀ ਵੀ ਪੂਰੀ ਨਹੀਂ ਮਿਲਦੀ। ਮਜ਼ਦੂਰਾਂ ਦਾ ਕੰਮ ਵਿੱਚ ਰੁਚੀ ਨਾ ਲੈਣਾ ਉਹਨਾਂ ਨੂੰ ਹੋਰ ਪਰੇਸ਼ਾਨ ਕਰਦਾ ਅਤੇ ਇਸ ਤਰ੍ਹਾਂ ਹਿਸਾਬ ਕਿਤਾਬ ਮਗਰੋਂ ਉਹਨਾਂ ਦੇ ਪੱਲੇ ਕੁਛ ਨਹੀਂ ਪੈਂਦਾ ਅਤੇ ਉਹਨਾਂ ਦੇ ਆਪਣੇ ਭਵਿੱਖ ਦੇ ਸੁਪਨੇ ਅਧੂਰੇ ਰਹਿ ਜਾਂਦੇ ਨੇ ਅਤੇ ਉਹਨਾਂ ਦੁਆਰਾ ਚਾਵਾਂ ਨਾਲ ਉਸਾਰੀਆਂ ਜਾ ਰਹੀਆਂ ਕੋਠੀਆਂ ਕਦੇ ਪੂਰੀਆਂ ਨਹੀਂ ਹੁੰਦੀਆਂ। ਉਹ ਨਾ ਉਹਨਾਂ ਵਿੱਚ ਚੱਜ ਦੇ ਗੁਸਲਖਾਨੇ ਬਣਦੇ ਨੇ ਅਤੇ ਨਾ ਲਾਅਨ ਸੰਭਾਲੇ ਜਾਂਦੇ ਨੇ ਅਤੇ ਨਾ ਫਰਸ਼। ਟਰੈਕਟਰਾਂ ਅਤੇ ਸੰਦਾਂ ਦੀਆਂ ਕਿਸ਼ਤਾਂ ਪੂਰੀਆਂ ਨਹੀਂ ਹੁੰਦੀਆਂ। ਪਤਨੀ ਦੇ ਗਹਿਣੇ ਵਿਕ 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 ਵਿਕਾ ਜਾਂਦੇ ਨੇ। ਉਹਨਾਂ ਵਿਚਕਾਰ ਹਰ ਰੋਜ਼ ਕਿਸੇ ਨਾ ਕਿਸੇ ਗੱਲ ਤੋਂ ਤਲਖੇ ਲਗਾਮੀ ਹੁੰਦੀ ਰਹਿੰਦੀ ਆ। ਅੱਗੋਂ ਮੁੰਡੇ ਕੰਮ ਵਿੱਚ ਦਿਲਚਸਪੀ ਨਹੀਂ ਲੈਂਦੇ, ਉਹ ਜ਼ਮੀਨ ਵੇਚ ਕੇ ਕੁਛ ਹੋਰ ਕੰਮ ਕਰਨਾ ਚਾਹੁੰਦੇ ਨੇ। ਚਾਚਾ ਜੀ ਨੂੰ ਕੁਛ ਸੁੱਝਦਾ ਨਹੀਂ, ਉਹ ਕੀ ਕਰੇ। ਇਸ ਸਥਿਤੀ ਵਿੱਚ ਘਰ ਦਾ ਕੋਈ ਨਾ ਕੋਈ ਬੰਦਾ ਖੇਤੀ ਛੱਡ ਜਾਂਦਾ ਅਤੇ ਬਜ਼ੁਰਗ ਦੇ ਕੰਮਕਾਰ ਤੋਂ ਆਰੀ ਹੋਣ ਕਰਕੇ ਮਿੱਟੀ ਦੇ ਮੋਹ ਕਾਰਨ ਘਰੋਂ ਵਿੱਚੋਂ ਘਰ ਵਿੱਚੋਂ ਕਿਸੇ ਨਾ ਕਿਸੇ ਨੂੰ ਤਾਂ ਖੇਤੀ ਨਾਲ ਜੁੜਨਾ ਹੀ ਪੈਂਦਾ, ਪਰੰਤੂ ਉਸਦਾ ਜੀਵਨ ਵੀ ਕੋਈ ਸੌਖਾ ਨਹੀਂ ਹੁੰਦਾ। ਫਸਲਾਂ ਦੇ ਬਿਮਾਰੀ ਕਾਰਨ ਮਾਰੇ ਜਾਣ 'ਤੇ ਕੰਪਨੀਆਂ ਦੇ ਟੈਂਡਰ ਪੂਰੇ ਨਾ ਹੋਣ ਕਰਕੇ ਹਰਜਾਨਾ ਪੈਣ ਦੇ ਫਿਕਰ ਉਹਨਾਂ ਨੂੰ ਖਾਂਦੇ ਨੇ ਅਤੇ ਘਰ ਦੇ ਸੋਹਣੇ ਸੁਨੱਖੇ ਜੀਆਂ ਦੀਆਂ ਜ਼ਿੰਦਗੀਆਂ ਇਸੇ ਤਰ੍ਹਾਂ ਮਿਹਨਤ, ਭੱਜ ਦੌੜ ਅਤੇ ਪਰੇਸ਼ਾਨੀ ਵਿੱਚ ਹੀ ਰੁਲ ਕੇ ਰਹਿ ਜਾਂਦੀਆਂ ਨੇ। ਅਤੇ ਇਸ ਤਰ੍ਹਾਂ ਕਥਾਕਾਰ ਨੇ ਕਥਾਕਾਰਾਂ ਨੇ ਇਸ ਕਹਾਣੀ ਵਿੱਚ ਮੱਧ ਵਰਗੀ ਕਿਸਾਨ ਦੇ ਜੀਵਨ ਦੀ ਤਰਾਸਦੀ ਨੂੰ ਕਈ ਪੱਖਾਂ ਤੋਂ ਬੜੇ ਯਥਾਰਥਕ ਰੂਪ ਵਿੱਚ ਪੇਸ਼ ਕੀਤਾ, ਨਾਲ ਹੀ ਹਰੇ ਇਨਕਲਾਬ ਦੀ ਅਸਲੀਅਤ ਨੂੰ ਪਾਠਕਾਂ ਸਾਹਮਣੇ ਪੇਸ਼ ਕੀਤਾ। ਸੋ ਇਹ ਹੈਗੀ ਆ ਮੋਹ ਮਿੱਟੀ ਕਹਾਣੀ ਦਾ ਵਿਸ਼ਾ ਵਸਤੂ। ਹੁਣ ਆਪਾਂ ਕਰਦੇ ਹਾਂ ਜਿਹੜੇ ਕਿ ਇਸ ਤੇ ਸਾਹਿਤਿਕ ਪਰਖ।
ਹਾਂਜੀ, ਵਿਸ਼ਾ ਵਸਤੂ ਤਾਂ ਆਪਾਂ ਨੇ ਕਰੇ ਲਿਆ ਵੈਸੇ ਡਿਸਕਸ। ਹੁਣ ਆਪਾਂ ਕਰਦੇ ਹਾਂ ਉਦੇਸ਼, ਕਿਉਂਕਿ ਜਿਹੜੇ ਪੁਆਇੰਟ ਨੇ ਉਹ ਸਾਰਿਆਂ 'ਚ ਸਿਮਿਲਰ ਨੇ। ਉਦੇਸ਼, ਕਥਾਨਕ ਪਲਾ ਅਤੇ ਵਾਰਤਾਲਾਪ, ਪਾਤਰ ਚਿੱਤਰਨ, ਵਾਤਾਵਰਨ, ਠੀਕ ਹੈ, ਅਤੇ ਸਿਰਲੇਖ ਅਤੇ ਇਹਦਾ ਵਿਸ਼ਾ ਵਸਤੂ, ਸਭ ਦੇ ਪੁਆਇੰਟ ਸੇਮ ਨੇ ਬਟ ਵਿੱਚੋਂ ਡਿਫਰੈਂਟ ਆ, ਠੀਕ ਹੈ, ਅਕੋਰਡਿੰਗ ਟੂ ਜਿਹੜੀ ਵੀ ਕਹਾਣੀ ਆ। ਮਹੱਤਵ ਜਾਂ ਉਦੇਸ਼ ਕੀ ਆ? ਇਸ ਕਹਾਣੀ ਦਾ ਉਦੇਸ਼ ਪੰਜਾਬ ਦੀ ਮੱਧ ਵਰਗੀ ਕਿਸਾਨੀ ਦੇ ਜੀਵਨ ਦੀ ਤਰਾਸਦੀ ਨੂੰ ਪੇਸ਼ ਕਰਕੇ ਇਹ ਦੱਸਣਾ ਹੈ ਕਿ ਜਿਸ ਹਰੇ ਇਨਕਲਾਬ ਦਾ ਬਹੁਤ ਜ਼ਿਆਦਾ ਪ੍ਰਚਾਰ ਕੀਤਾ ਜਾ ਰਿਹਾ, ਉਸ ਦੀ ਅਸਲੀਅਤ ਇਹ ਆ ਕਿ ਕਿਸਾਨ ਸਖਤ ਮਿਹਨਤ ਕਰਨ ਦੇ ਬਾਵਜੂਦ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਆਰਥਿਕ ਤੰਗੀਆਂ ਅਤੇ ਪਰੇਸ਼ਾਨੀਆਂ ਵਿੱਚ ਘਿਰਿਆ ਰਹਿੰਦਾ। ਉਸਦੇ ਘਰ ਵਿੱਚ ਵੀ ਕਲੇਸ਼ ਵਰਗਾ ਮਾਹੌਲ ਬਣਿਆ ਰਹਿੰਦਾ, ਪਰੰਤੂ ਮਿੱਟੀ ਦੇ ਮੋਹ ਕਾਰਨ ਕਿਸਾਨ ਵੀ ਮਜਬੂਰ ਆ ਅਤੇ ਉਹ ਖੇਤੀ ਦਾ ਕੰਮ ਛੱਡਣ ਲਈ ਤਿਆਰ ਨਹੀਂ ਹੈਗਾ। ਕਥਾਨਕ, ਪਲਾਟ ਜਾਂ ਗੋਂਦ। ਇਸ ਕਹਾਣੀ ਦਾ ਕਥਾਨਕ ਪੰਜਾਬ ਦੀ ਮੱਧ ਵਰਗੀ ਕਿਸਾਨੀ ਦੇ ਜੀਵਨ ਵਿੱਚੋਂ ਲਿਆ ਗਿਆ। ਮੱਧ ਵਰਗੀ ਕਿਸਾਨ ਦੁਆਰਾ ਆਪਣੇ ਆਪ ਨੂੰ ਫਸਲ ਸਫਲ ਸਫਲ ਕਿਸਾਨ ਬਣਾਉਣ ਲਈ ਖੇਤੀ ਵਿੱਚ ਨਵੇਂ-ਨਵੇਂ ਤਜਰਬੇ ਕਰਨਾ, ਯੂਨੀਵਰਸਿਟੀ ਤੋਂ ਨਵੇਂ ਬੀਜ ਅਤੇ ਹਦਾਇਤਾਂ ਪ੍ਰਾਪਤ ਕਰਕੇ ਅਮਲ ਦੇ ਵਿੱਚ ਲਿਆਉਣਾ ਅਤੇ ਇਸ ਦੇ ਬਾਵਜੂਦ ਫਸਲ ਦਾ ਹਰ ਵਾਰ ਚੰਗੀ ਨਾ ਹੋਣਾ, ਉਸਦਾ ਟਰੈਕਟਰ ਅਤੇ ਸੰਦਾਂ ਦੀਆਂ ਕਿਸ਼ਤਾਂ ਵਿੱਚ ਦੇਣ ਵਿੱਚ ਘਿਰਿਆ ਰਹਿਣਾ, ਘਰਵਾਲੀ ਦੇ ਗਹਿਣੇ ਵਿਕ ਜਾਣੇ, ਉਸਦੇ ਨਾਲ ਤਣਾਅ ਰਹਿਣਾ, ਪੁੱਤਰਾਂ ਦਾ ਖੇਤੀ ਦੇ ਕੰਮਾਂ ਵਿੱਚ ਦਿਲਚਸਪੀ ਨਾ ਲੈਣਾ, ਉਸਦਾ ਆਪਣੇ ਸੁਪਨਿਆਂ ਦੀ ਕੋਠੀ ਨਾ ਉਸਾਰ ਸਕਣਾ, ਉਸਦਾ ਸਰਕਾਰੀ ਨੀਤੀਆਂ ਨੂੰ ਕੋਸਣਾ, ਉਸਦੇ ਮਗਰੋਂ ਉਸਦੇ ਪੁੱਤਰ ਦਾ ਖੇਤੀ ਦੇ ਕੰਮਾਂ ਨੂੰ ਸੰਭਾਲਣਾ, ਕੀੜੇ ਮਾਰ ਦਵਾਈਆਂ ਦੇ ਅਸਰ ਵਾਲੀ ਪਰਾਲੀ ਖਾਣ ਨਾਲ ਗਊਆਂ ਦਾ ਮਰਨਾ, ਫਸਲਾਂ ਦਾ ਅਣਜਾਣੀ ਬਿਮਾਰੀ ਨਾਲ ਤਬਾਹ ਹੋਣਾ ਅਤੇ ਕੰਪਨੀ ਦੇ ਟੈਂਡਰ ਪੂਰੇ ਹੋਣ ਦਾ ਫਿਕਰ ਰਹਿਣਾ। ਇਸ ਕਹਾਣੀ ਦੀਆਂ ਘਟਨਾਵਾਂ ਬੜੀਆਂ ਯਥਾਰਥਕ ਅਤੇ ਕੁਦਰਤੀ ਨੇ। ਕਹਾਣੀ ਦਾ ਅੰਤ ਬੜਾ ਖਿੱਚ ਭਰਿਆ, ਮੱਧ ਰੋਚਕ, ਕਈ ਪ੍ਰਕਾਰ ਦੇ ਤਣਾਅ ਅਤੇ ਉਤਰਾਅ ਚੜ੍ਹਾਅ ਭਰਿਆ ਅੰਤ ਜ਼ੋਰਦਾਰ ਅਤੇ ਪ੍ਰਭਾਵਸ਼ਾਲੀ ਆ। ਕਹਾਣੀ ਵਿੱਚ ਸਮੇਂ ਅਤੇ ਸਥਾਨ ਦੀ ਏਕਤਾ ਮੌਜੂਦ ਨਹੀਂ, ਪਰੰਤੂ ਪ੍ਰਭਾਵ ਦੀ ਏਕਤਾ ਮੁੱਢ ਤੋਂ ਲੈ ਕੇ ਅਖੀਰ ਤੱਕ ਕਾਇਮ ਰਹਿੰਦੀ ਆ। ਇਸ ਦਾ ਪਲਾਟ ਰੋਚਕ ਅਤੇ ਸੁਆਦਲਾ। ਚਰਿੱਤਰ ਚਿੱਤਰਣ। ਇਸ ਕਹਾਣੀ ਦੇ ਪਾਤਰ ਪੰਜਾਬ ਦੀ ਮੱਧ ਵਰਗੀ ਕਿਸਾਨੀ ਨਾਲ ਸੰਬੰਧਿਤ ਨੇ। ਪਾਤਰ ਜਿਉਂਦੇ ਜਾਗਦੇ, ਕੁਦਰਤੀ ਤੇ ਯਥਾਰਥਕ ਨੇ। ਚਾਚਾ ਜੀ ਵਰਗੇ ਸਫਲ ਕਿਸਾਨ ਬਣਨ ਦੇ ਚਾਹਵਾਨ, ਨਵੇਂ-ਨਵੇਂ ਤਜਰਬਿਆਂ ਤੇ ਬੀਜਾਂ ਨੂੰ ਅਪਣਾਉਣ ਵਾਲੇ, ਸਰਕਾਰ ਦੀ ਨੀਤੀਆਂ ਤੋਂ ਅਸੰਤੁਸ਼ਟ, ਖੇਤੀ ਦੇ ਕੰਮ ਵਿੱਚ ਵਾਰ-ਵਾਰ ਘਾਟੇ ਖਾਣ ਵਾਲੇ, ਘਰ ਵਿੱਚ ਪਤਨੀ ਤੇ ਬੱਚਿਆਂ ਦੇ ਵਤੀਰੇ ਦੇ ਸ਼ਿਕਾਰ, ਖੇਤ ਮਜ਼ਦੂਰਾਂ ਦੇ ਰਵੱਈਏ ਤੋਂ ਖਿਝੇ ਰਹਿਣ ਵਾਲੇ, ਆਪਣੇ ਸੁਪਨਿਆਂ ਨੂੰ ਕਦੇ ਵੀ ਪੂਰੇ ਨਾ ਕਰ ਸਕਣ ਵਾਲੇ, ਆਪਣੇ ਪੁੱਤਰਾਂ ਦੇ ਰਵੱਈਏ ਤੋਂ ਪਰੇਸ਼ਾਨ, ਸੁਖਵੀਰ ਵਰਗੇ ਖੇਤੀ ਦੀ ਥਾਂ ਹੋਰ ਕੰਮ ਕਰਨ ਵਾਲੇ ਕਰਨ ਲਈ ਘਰਦਿਆਂ ਤੋਂ ਪੈਸੇ ਮੰਗਣ ਵਾਲੇ, ਛਿੰਦਰ ਵਰਗੀਆਂ ਇਸਤਰੀਆਂ ਦੇ ਕਰਮਵੀਰ ਵਰਗੇ ਕਿਸਾਨਾਂ ਦੇ ਪੁੱਤਰ ਸਾਡੀ ਪੇਂਡੂ ਮੱਧ ਵਰਗੀ ਦੇ ਆਮ ਪਾਤਰ ਨੇ। ਇਹਨਾਂ ਦਾ ਚਰਿੱਤਰ ਚਿੱਤਰਨ ਬੜਾ ਮਨੋਵਿਗਿਆਨਿਕ ਤੇ ਯਥਾਰਥਕ ਆ। ਉਹਨਾਂ ਦੇ ਚਰਿੱਤਰ ਉੱਘੜਵੇਂ ਤੇ ਨਿਖੜਵੇਂ ਨੇ ਤੇ ਪਰਿਸਥਿਤੀਆਂ ਅਨੁਸਾਰ ਉਹਨਾਂ ਵਿੱਚ ਉਤਰਾਅ ਚੜ੍ਹਾਅ ਵੀ ਆਉਂਦਾ। ਕਥਾਕਾਰਾਂ ਨੇ ਚਰਿੱਤਰ ਚਿੱਤਰਨ ਲਈ ਆਪਣੇ ਬਿਆਨ ਤੇ ਪਾਤਰਾਂ ਦੀ ਆਪਸੀ ਤੇ ਦੋ ਪਾਤਰਾਂ ਦੀ ਵਾਰਤਾਲਾਪ ਰਾਹੀਂ ਅੰਨ੍ਹੇ ਪਾਤਰ ਦਾ ਵੀ ਵਰਣਨ ਕੀਤਾ। ਕਥਾਨਕ ਦੇ ਆਪਣੇ ਬਿਆਨ ਰਾਹੀਂ, ਜਿਵੇਂ: ਦੂਰ ਖੇਤਾਂ 'ਚ ਵੇਖਿਆ ਤਾਂ ਚਾਚਾ ਸਾਹਿਬ ਖੱਬੇ ਹੱਥ ਨਾਲ ਪਜਾਮੇ ਦਾ ਹੱਥ ਪਜਾਮੇ ਦਾ ਖੱਬਾ ਪੌਂਚਾ ਚੁੱਕੀ ਪਰਿਓਂ ਖੇਤ ਦੀ ਵੱਟੋ ਵੱਟ ਵੱਟੋ ਵੱਟੋ ਘਰ ਨੂੰ ਭੱਜੇ ਆ ਰਹੇ ਨੇ। ਸੁਮੱਧਰ ਕੱਦ, ਛਾਂਗਿਆ ਹੋਇਆ ਪਤਲਾ ਸਰੀਰ, ਮੱਥੇ 'ਤੇ ਸੋਚ ਦੇ ਵੱਟ, ਚਿਹਰੇ 'ਤੇ ਖਿਝ, ਘਬਰਾਏ ਜਿਹੇ ਮੇਰੇ ਵੱਲ ਸਰਸਰੀ ਜਿਹਾ ਵੇਖਦੇ ਹੋਏ ਨੌਕਰ ਨੂੰ ਦੁਪਹਿਰ ਦੀ ਰੋਟੀ ਖਾ ਕੇ ਜਲਦੀ ਪਰਤਣ ਲਈ ਆਖਦੇ ਹੋਏ ਨੌਕਰ ਦੇ ਅੱਗੋਂ ਚੁੱਪ ਜਿਹਾ ਕਰ ਜਾਣ 'ਤੇ ਖਿਝਦੇ ਜਿਹੇ, ਹਫਦੇ ਜਿਹੇ ਉਹ ਮੇਰੀ ਸਤਿ ਸ੍ਰੀ ਅਕਾਲ ਦਾ ਜਵਾਬ। ਤੇ ਦੋ ਪਾਤਰਾਂ ਦੀ ਵਾਰਤਾਲਾਪ ਰਾਹੀਂ ਅਨੰਨਿਆ ਪਾਤਰ ਦਾ ਚਿੱਤਰਣ। ਮੈਂ ਤਾਂ ਆਖਣਾ ਪਾਪਾ ਜੀ ਖੇਤੀਓ ਛੱਡ ਖੇਤੀਓ ਛੱਡ ਦਿਓ, ਪਰ ਇਹ ਤਾਂ ਗੱਲ ਹੀ ਨਹੀਂ ਕਰਨ ਦਿੰਦੇ। ਹੁਣ ਤੁਹਾਨੂੰ ਕੀ ਦੱਸਾਂ, ਇਹਨਾਂ ਦੇ ਵਾਰੰਟ ਨਿਕਲੇ ਹੋਏ ਨੇ। ਬਹੁਤ ਤਰਲੇ ਮਿੰਨਤਾਂ ਕਰਕੇ ਥੋੜ੍ਹੇ ਦਿਨ ਹੋਰ ਲਏ ਨੇ। ਦੇਸ਼ ਕਾਲ ਚਿੱਤਰਣ। ਇਸ ਕਹਾਣੀ ਵਿੱਚ ਕਥਾਕਾਰਾਂ ਨੇ ਪੰਜਾਬ ਦੇ ਮੱਧਵਰਗੀ ਕਿਸਾਨੀ ਨਾਲ ਸੰਬੰਧਿਤ ਉਸਦੀ ਅਧੂਰੀ ਕੋਠੀ, ਉਸਦੇ ਖੇਤਾਂ, ਖੇਤਾਂ ਵਿੱਚ ਕੰਮ ਕਰਦੇ ਕਾਮਿਆਂ, ਘਰ ਤੇ ਬਰਾਂਡੇ ਦੇ ਵਾਤਾਵਰਨ ਨੂੰ ਨਿੱਕੀਆਂ ਨਿੱਕੀਆਂ ਬੁਰਸ਼ ਛੋਹਾਂ ਨਾਲ ਬੜੇ ਯਥਾਰਥਕ ਤੇ ਸਜੀਵ ਰੂਪ ਵਿੱਚ ਪੇਸ਼ ਕੀਤਾ, ਜਿਸ ਨਾਲ ਕਹਾਣੀ ਬੜੀ ਰੋਚਕ ਤੇ ਪ੍ਰਭਾਵਸ਼ਾਲੀ ਬਣ ਗਈ। ਬਿਨਾਂ ਕਿਸੇ ਕਾਹਲ ਤੋਂ ਪਾਲਾ ਚਾਹ ਪੀ ਕੇ ਬਿਨਾਂ ਕਿਸੇ ਕਾਹਲ ਤੋਂ ਪਾਲਾ ਚਾਹ ਪੀ ਕੇ ਖੇਤ ਦੀ ਵੱਟੋ ਵੱਟ ਤੁਰਦਾ ਹੋਇਆ ਖੇਤ 'ਚ ਨੱਕੇ ਖੋਲ੍ਹਣ ਜਾ ਲੱਗਾ ਸੀ। ਪਾਰਲੇ ਮਿਰਚਾਂ ਦੇ ਪਰਲੇ ਮਿਰਚਾਂ ਦੇ ਖੇਤਾਂ 'ਚ ਕੋਈ ਅੱਠ ਖੇਤਾਂ ਵਿੱਚ ਕੰਮ ਕਰਦੇ ਕਾਮਿਆਂ ਦੇ ਦਸ ਮਜ਼ਦੂਰ ਤੇ ਮਜ਼ਦੂਰਨੀਆਂ ਸਿਰਾਂ 'ਤੇ ਲੀੜਿਆਂ ਦੇ ਮੁੰਡਾਸੇ ਮਾਰੀ ਆਪੋ ਆਪਣੀਆਂ ਖੁਰਪੀਆਂ ਚਲਾ ਰਹੇ ਸੀ। ਵਾਰਤਾਲਾਪ। ਇਸ ਕਹਾਣੀ ਵਿੱਚ ਵਾਰਤਾਲਾਪ ਵੀ ਮਹੱਤਵਪੂਰਨ ਸਥਾਨ ਹੈ। ਵਾਰਤਾਲਾਪ ਨਿੱਕੇ ਨਿੱਕੇ, ਚੁਸਤ, ਸਵਾਦਲੇ, ਰੋਚਕ ਤੇ ਯਥਾਰਥਕ ਨੇ। ਉਹ ਜਿੱਥੇ ਕਹਾਣੀ ਨੂੰ ਅੱਗੇ ਤੋਰਨ ਵਿੱਚ ਸਹਾਇਤਾ ਕਰਦੇ ਨੇ, ਉੱਥੇ ਪਾਤਰਾਂ ਦੇ ਚਰਿੱਤਰ ਨੂੰ ਵੀ ਉਘਾੜਦੇ ਨੇ, ਨਿਖੇੜਦੇ ਨੇ। ਭਾਸ਼ਾ ਸ਼ੈਲੀ ਇਸ ਦੀ ਬਿਆਨੀਆ ਸ਼ੈਲੀ ਅਤੇ ਨਾਟਕੀ ਹੈ। ਕਿਧਰੇ ਕਿਧਰੇ ਵਿਅੰਗ ਦਾ ਅੰਸ਼ ਵੀ ਹੈ। ਰੋਚਕਤਾ, ਸਰਲਤਾ, ਯਥਾਰਥਕਤਾ, ਮਨੋਵਿਗਿਆਨਿਕਤਾ ਵਿਸ਼ੇਸ਼ ਗੁਣ ਨੇ। ਭਾਸ਼ਾ ਉੱਤੇ ਮਲਵਈ ਦਾ ਅਸਰ ਵੀ ਹੈ। ਉਂਝ ਭਾਸ਼ਾ ਸਰਲ ਆ, ਸਪਸ਼ਟ ਆ, ਭਾਵਪੂਰਵਕ ਹੈ ਅਤੇ ਮੁਹਾਵਰੇਦਾਰ ਆ। ਸਿਰਲੇਖ। ਇਸ ਦਾ ਸਿਰਲੇਖ ਮੋਹ ਮਿੱਟੀ ਢੁਕਵਾਂ ਤੇ ਫੱਬਵਾਂ। ਕਥਾਕਾਰ ਨੇ ਇਸ ਦਾ ਇਹ ਸਿਰਲੇਖ ਹੀ ਇਸ ਦੇ ਵਿਸ਼ੇ ਦੇ ਰੂਪ ਵਿੱਚ ਰੱਖਿਆ ਕਿ ਸਮੁੱਚੀ ਕਹਾਣੀ ਵਿੱਚ ਭਾਵੇਂ ਪਰਿਸਥਿਤੀਆਂ ਅਜਿਹੀਆਂ ਲੱਗਦੀਆਂ ਨੇ ਕਿ ਆਪਣੇ ਪਿਓ ਨੂੰ ਖੇਤੀ ਦੇ ਕੰਮ ਵਿੱਚ ਅਸਫਲ ਰਿਹਾ, ਆਰਥਿਕ ਤੰਗੀਆਂ ਤੇ ਪਰੇਸ਼ਾਨੀਆਂ ਭੋਗਦਾ ਦੇਖ ਕੇ ਉਸਦੇ ਪੁੱਤਰ ਅੱਗੋਂ ਖੇਤੀ ਦੇ ਕੰਮ ਨੂੰ ਅਲਵਿਦਾ ਕਹਿ ਦੇਣਗੇ, ਪਰ ਮੋਹ ਮਿੱਟੀ ਦੇ ਮੋਹ ਨਾਲ ਜੁੜਿਆ ਕਿਸਾਨ ਐਵੇਂ ਨਹੀਂ ਕਰਦਾ। ਸਾਰੇ ਘਾਟਿਆਂ ਸਾਰੇ ਘਾਟਿਆਂ ਤੇ ਪਰੇਸ਼ਾਨੀਆਂ ਨੂੰ ਦਰ ਕਿਨਾਰ ਕਰਕੇ ਚਾਚਾ ਜੀ ਦਾ ਵੱਡਾ ਪੁੱਤਰ ਕਰਮਵੀਰ ਖੇਤੀ ਦੇ ਕੰਮ ਨੂੰ ਸੰਭਾਲ ਲੈਂਦਾ, ਭਾਵੇਂ ਅੱਗੋਂ ਉਸ ਨੂੰ ਪਿਓ ਵਾਲੀਆਂ ਦੁਸ਼ਵਾਰੀਆਂ ਵਿੱਚੋਂ ਹੀ ਲੰਘਣਾ ਪੈਂਦਾ। ਤੇ ਇਸ ਤਰ੍ਹਾਂ ਇਸ ਕਹਾਣੀ ਵਿੱਚ ਕਿਸਾਨ ਦੇ ਮਿੱਟੀ ਦੇ ਮੋਹ ਨੂੰ ਦਰਸਾਇਆ ਹੋਣ ਕਰਕੇ, ਇਸ ਆਧਾਰ 'ਤੇ ਰੱਖਿਆ ਹੋਣ ਕਰਕੇ ਇਸ ਦਾ ਇਹ ਢੁਕਵਾਂ ਸਿਰਲੇਖ ਆ। ਚਾਚਾ ਜੀ ਕਿਹੋ ਜਿਹੀ ਕੋਠੀ ਬਣਾਉਣਾ ਚਾਹੁੰਦੇ ਸੀ? ਕੁਐਸਚਨ ਆਨਸਰ ਨੇ। ਚਾਚਾ ਜੀ ਆਪਣੇ ਖੇਤਾਂ ਵਿੱਚ ਸੜਕ ਕੰਢੇ ਇੱਕ ਕੋਠੀ ਬਣਾਉਣ ਲਈ ਉਸਦਾ ਨਕਸ਼ਾ ਲੁਧਿਆਣੇ ਦੇ ਕਿਸੇ ਨਕਸ਼ਾ ਨਵੀਸ ਤੋਂ ਬਣਾਇਆ ਸੀ। ਉਹ ਉਸ ਨੂੰ ਫਾਰਮ ਹਾਊਸ ਕਹਿੰਦੇ ਸੀ। ਉਸ ਵਿੱਚ ਮੂਹਰੇ ਦੋ ਕਨਾਲ ਦਾ ਲਾਅਨ ਰੱਖਿਆ ਗਿਆ ਸੀ, ਜਿਸ ਵਿੱਚ ਜਾਪਾਨੀ ਮਖਮਲੀ ਮਖਮਲੀ ਘਾਹ ਤੇ ਚੰਡੀਗੜ੍ਹ ਤੋਂ ਮੰਗਵਾਏ ਗੁਲਾਬਾਂ ਦੀਆਂ ਕਲਮਾਂ ਲਾਈਆਂ ਜਾਣੀਆਂ ਸੀ। ਇਸ ਵਿੱਚ ਚਾਚਾ ਜੀ ਦਾ ਇੱਕ ਸਟੱਡੀ ਰੂਮ ਵੀ ਹੋਣਾ ਸੀ, ਜਿਸ ਵਿੱਚ ਭਿੰਨ ਭਿੰਨ ਸਾਹਿਤਕ ਸ਼ਾਹਕਾਰ ਰੱਖੇ ਜਾਣੇ ਸੀ। ਪਰੰਤੂ ਚਾਚਾ ਜੀ ਉਹ ਸੁਪਨੇ ਨਾ ਪੂਰੇ ਹੋ ਸਕੇ ਤੇ ਜਦੋਂ ਉਹਨਾਂ ਦੀਆਂ ਕੰਧਾਂ ਉਸਾਰ ਕੇ ਲੈਂਟਰ ਪਾਇਆ ਤਾਂ ਉਹਨਾਂ ਦਾ ਬਜਟ ਲੜਖੜਾ ਗਿਆ।
ਰਸੋਈ, ਸਟੋਰ ਤੇ ਕਮਰੇ ਦਾ ਸਾਦਾ ਜਿਹਾ ਫਰਸ਼ ਪਾ ਕੇ ਉਹ ਪਿੰਡ ਵਾਲੇ ਢੱਠੇ ਕੋਠਿਆਂ ਵਿੱਚੋਂ ਲਟਾਂ ਪਟਾਂ ਚੁੱਕ ਕੇ ਇੱਥੇ ਆ ਵਸੇ। ਚਾਚਾ ਜੀ ਨੂੰ ਚਾਚੀ ਨੂੰ ਚਾਚਾ ਜੀ ਵਿਰੁੱਧ ਕੀ ਸ਼ਿਕਾਇਤਾਂ ਸੀ? ਹਾਂਜੀ, ਚਾਚਾ ਜੀ ਨੂੰ ਚਾ ਚਾਚੀ ਚਾਚੀ ਜੀ ਨੂੰ ਚਾਚਾ ਜੀ ਦੇ ਵਿਰੁੱਧ ਇਹ ਸ਼ਿਕਾਇਤਾਂ ਸੀ ਕਿ ਉਹਨਾਂ ਦੇ ਘਰ ਕੋਈ ਸੁੱਖ ਨਹੀਂ ਸੀ ਪਾਇਆ, ਉਸ ਨੂੰ ਕਦੀ ਚੱਜ ਦਾ ਕੱਪੜਾ ਵੀ ਨਹੀਂ ਸੀ ਪਾਉਣ ਪਾਉਣਾ ਮਿਲਿਆ। ਉਹਨਾਂ ਦੇ ਸਾਰੇ ਗਹਿਣੇ, ਸ਼ਿੰਗਾਰ ਪੱਟੀ, ਜੜਾਊ ਝੁਮਕੇ ਤੇ ਚੂੜੀਆਂ ਵੀ ਉਹਨਾਂ ਵੇਚ ਕੇ ਖੇਤੀ ਦੇ ਲੇਖੇ ਲਾ ਦਿੱਤੀਆਂ। ਸੁਖਵੀਰ ਕੀ ਕਰਨਾ ਚਾਹੁੰਦਾ ਸੀ? ਸੁਖਵੀਰ ਖੇਤੀ ਦਾ ਕੰਮ ਨਹੀਂ ਕੰਮ ਨਹੀਂ ਸੀ ਕਰਨਾ ਚਾਹੁੰਦਾ, ਸਗੋਂ ਆਪਣੇ ਹਿੱਸੇ ਦੀ ਜ਼ਮੀਨ ਵੇਚ ਕੇ ਕੋਈ ਹੋਰ ਕੰਮ ਕਰਨਾ ਚਾਹੁੰਦਾ ਸੀ। ਉਹ ਆਪਣੇ ਬਾਪ ਤੋਂ ਦਸ ਹਜ਼ਾਰ ਰੁਪਏ ਕੰਮ ਸ਼ੁਰੂ ਕਰਨ ਲਈ ਮੰਗ ਰਿਹਾ ਸੀ, ਕਿਉਂਕਿ ਉਸ ਨੂੰ ਇੱਕ ਐਸ ਸੀ ਐਸ ਈ ਕੋਈ ਠੇਕਾ ਦੇਣ ਲਈ ਤਿਆਰ ਨਹੀਂ ਸੀ ਤੇ ਅੰਤ ਉਸਨੇ ਖੇਤੀ ਦਾ ਕੰਮ ਕੀਤਾ ਹੀ ਨਹੀਂ ਤੇ ਕੈਨੇਡਾ ਚਲਾ ਗਿਆ। ਚਾਚੇ ਨੂੰ ਸਰਕਾਰ ਵਿਰੁੱਧ ਕੀ ਸ਼ਿਕਾਇਤਾਂ ਨੇ? ਚਾਚਾ ਸਰਕਾਰ ਨੂੰ ਕਰਪ ਕਰਪਟ ਤੇ ਬੇਈਮਾਨ ਸਮਝਦਾ, ਜੋ ਆਏ ਸਾਲ ਖਾਦ ਤੇ ਡੀਜ਼ਲ ਦੀਆਂ ਕੀਮਤਾਂ ਵਧਾ ਦਿੰਦੀ ਆ। ਉਹ ਬਿਜਲੀ ਦਾ ਬਿੱਲ ਪੂਰੀ ਲੈ ਬਿੱਲ ਪੂਰਾ ਲੈਂਦੀ ਹੈ ਤੇ ਪਰ ਬਿਜਲੀ ਪੂਰੀ ਨਹੀਂ ਦਿੰਦੀ। ਉਹ ਉਸ ਨਾਲ ਵੱਲੋਂ ਕਿਸਾਨ ਨੂੰ ਜਿਣਸ ਦਾ ਮੁੱਲ ਪੂਰਾ ਨਾ ਦਿਵਾਉਣ ਲਈ ਵੀ ਜ਼ਿੰਮੇਵਾਰ ਸਮਝਦਾ। ਚਾਚੇ ਦੀ ਨੌਕਰ ਪਾਲੇ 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 ਨਾਲ ਕੀ ਝੜਪ ਬਾਰੇ ਦੱਸਣਾ। ਪਾਲਾ ਆਪਣੇ ਘਰ ਦੀ ਦੁਪਹਿਰ ਦੁਪਹਿਰ ਦੀ ਰੋਟੀ ਖਾਣ ਗਿਆ ਦੇਰ ਨਾਲ ਆਇਆ, ਜਿਸ ਨਾਲ ਚਾਚੇ ਨੇ ਉਸ ਨੂੰ ਕਾਫੀ ਡਾਂਟਿਆ। ਪਾਲਾ ਗੁੱਸੇ ਵਿੱਚ ਉਸ ਵੇਲੇ ਮੁੜ ਘਰ ਮੁੜਨ ਲੱਗਾ ਸੀ, ਪਰ ਚਾਚੀ ਨੇ ਬੜੇ ਹੰਭੇ ਨਾਲ ਉਸ ਨੂੰ ਰੋਕ ਲਿਆ ਤੇ ਚਾਹ ਪੀਣ ਲਈ ਦਿੱਤੀ। ਕਰਮਵੀਰ ਦੀ ਖੇਤੀ ਕਿਹੋ ਜਿਹੀ ਸੀ? ਕਰਮਵੀਰ ਕੋਲ ਟਰੈਕਟਰ ਸੀ। ਉਸਦੇ ਉਸਦੇ ਪੈਦਾ ਕੀਤੇ ਟਮਾਟਰ ਟਮਾਟਰਾਂ ਦਾ ਸੌਸ ਤੇ ਕੈਚਅਪ ਬਣਾਉਣ ਵਾਲੀ ਕੰਪਨੀ ਖਰੀਦ ਰਹੀ ਸੀ। ਐਤਕੀਂ ਉਸਦੇ ਟਮਾਟਰਾਂ ਨੂੰ ਲੱਗੀ ਬਿਮਾਰੀ ਨੇ ਸਾਰੀ ਫਸਲ ਖਰਾਬ ਕਰ ਦਿੱਤੀ ਤੇ ਉਸਨੂੰ ਡਰ ਸੀ ਕਿ ਕਿਤੇ ਉਸਦਾ ਟੈਂਡਰ ਪੂਰਾ ਨਾ ਹੋਣ ਕਰਕੇ ਕੰਪਨੀ ਉਸਨੂੰ ਹਰਜਾਨਾ ਨਾ ਪਾ ਦੇਵੇ। ਕਰਮਵੀਰ ਦੇ ਕੰਮ ਵਿੱਚ ਉਸਦੀ ਪਤਨੀ ਸ਼ਿੰਦਰ ਵੀ ਲੱਗੀ ਰਹਿੰਦੀ ਸੀ ਤੇ ਜਿਸ ਕਰਕੇ ਉਹ ਮੁੜਕੋ ਮੁੜਕੀ ਹੋਈ ਰਹਿੰਦੀ ਸੀ ਤੇ ਉਸਦੇ ਘੁੰਗਰਾਲੇ ਵਾਲ ਖਿੱਲਰੇ ਰਹਿੰਦੇ ਸੀ ਤੇ ਉਹ ਉਸਦਾ ਗੋਰਾ ਨਿਸ਼ੋਰ ਰੰਗ ਕਾਲਾ ਹੋ ਗਿਆ। ਕਰਮਵੀਰ ਦੀਆਂ ਅੱਠ ਗਾਈਆਂ ਕੀੜੇਮਾਰ ਦਵਾਈਆਂ ਦੇ ਅਸਰ ਵਾਲੀ ਪਰਾਲੀ ਖਾਣ ਨਾਲ ਇੱਕੋ ਰਾਤੇ ਫਟਕ ਕੇ ਮਰ ਗਈਆਂ। ਇਸ ਤਰ੍ਹਾਂ ਕਰਮਵੀਰ ਦਾ ਖੇਤੀ ਦਾ ਕੰਮ ਵੀ ਉਸਦੇ ਬਾਪ ਵਰਗਾ ਹੀ ਆਰਥਿਕ ਤੰਗੀਆਂ ਤੇ ਪਰੇਸ਼ਾਨੀਆਂ ਨਾਲ ਭਰਪੂਰ ਸੀ। ਚਾਚਾ ਜੀ ਦਾ ਚਰਿੱਤਰ ਚਿਤਰਣ। ਚਾਚਾ ਜੀ ਦਿਆਲ ਸਿੰਘ ਕਾਲਜ ਲਾਹੌਰ ਦੇ ਪੜ੍ਹੇ ਹੋਏ ਸੀ। ਉਹਨਾਂ ਦਾ ਲਾਅ ਕੀਤਾ ਹੋਇਆ ਸੀ, ਪਰ ਖੇਤੀ ਵਿੱਚ ਪਾਏ ਘਾਟੇ ਪਏ ਘਾਟਿਆਂ, ਕਰਜ਼ੇ ਦੀਆਂ ਪਰੇਸ਼ਾਨੀਆਂ ਤੇ ਘਰੇਲੂ ਤਣਾਅ ਕਰਕੇ ਉਹ ਕਮਲੇ ਜਿਹੇ ਹੋਏ ਰਹਿੰਦੇ ਸੀ ਤੇ ਸਾਰੇ ਟੱਬਰ ਤੋਂ ਝਿੜਕਾਂ ਜਿਹੀਆਂ ਖਾਂਦੇ ਸੀ। ਕਹਾਣੀ ਦੇ ਆਰੰਭ ਸਮੇਂ ਉਹਨਾਂ ਦੀ ਉਮਰ ਛਿਆਹਠ ਸਾਲਾਂ ਦੀ ਸੀ, ਪਰ ਅੰਤ ਵਿੱਚ ਉਹ ਬੁਢਾਪੇ ਕਾਰਨ ਖੇਤੀ ਕਰਨੋਂ ਰਹਿ ਗਏ। ਉਹਨਾਂ ਦਾ ਖੇਤੀ ਨਾਲ ਮੋਹ ਸੀ। ਉਹ ਸਰਕਾਰ ਦੀਆਂ ਕਿਸਾਨਾਂ ਪ੍ਰਤੀ ਨੀਤੀਆਂ ਤੋਂ ਅਸੰਤੁਸ਼ਟ ਸਨ। ਇੱਕ ਵਧੀਆ ਤੇ ਸਹੂਲਤ ਭਰੀ ਕੋਠੀ ਬਣਾਉਣ ਦਾ ਉਹਨਾਂ ਦਾ ਸੁਪਨਾ ਅਧੂਰਾ ਰਹਿ ਗਿਆ। ਉਂਝ ਉਹਨਾਂ ਦਾ ਕੱਦ ਸੁਮੱਧਰ, ਸਰੀਰ ਛਾਂਗਿਆ ਹੋਇਆ ਤੇ ਪਤਲਾ, ਮੱਥੇ ਉੱਤੇ ਸੋਚ ਦੇ ਵੱਟ ਤੇ ਚਿਹਰੇ ਉੱਤੇ ਖਿਝ ਰਹਿੰਦੀ ਸੀ। ਸੋ ਇਹ ਸੀ ਤੁਹਾਡਾ ਕੁਐਸਚਨ ਆਨਸਰ ਤੇ ਵਿਸ਼ਾ ਵਸਤੂ ਐਂਡ ਸਾਹਿਤਿਕ ਪਰਖ। Thanks.